ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਉਹ ਜਿਹੜਾ ਡਰਾਈਵਰ ਹਰਜਿੰਦਰ ਸਿੰਘ ਨੌਜਵਾਨ ਪੰਜਾਬ ਦਾ, ਜਿਹਦੇ ਕੋਲੋਂ ਇੱਕ ਹਾਦਸਾ ਹੋਇਆ ਫਲੋਰੀਡਾ ਵਿੱਚ, ਜੋ ਟਰੱਕ ਚਲਾ ਰਿਹਾ ਸੀ ਅਤੇ ਯੂ ਟਰਨ ਲੈ ਲੱਗਿਆ, ਰੋਂਗ ਯੂ ਟਰਨ ਲੈ ਲਿਆ ਉਹਨੇ, ਗਲਤੀ ਕਰ ਗਿਆ ਅਤੇ ਉਹਦੇ ਕੋਲੋਂ ਇੱਕ ਹਾਦਸਾ ਹੋ ਗਿਆ ਜਿਹਦੇ ਵਿੱਚ ਤਿੰਨ ਜਾਨਾਂ ਚਲੇ ਗਈਆਂ। ਪਹਿਲੀ ਗੱਲ ਤਾਂ ਅਸੀਂ ਹਮਦਰਦੀ ਪ੍ਰਗਟ ਕਰਦੇ ਹਾਂ ਉਸ ਪਰਿਵਾਰ ਨਾਲ ਕਿ ਉਹਨਾਂ ਦਾ ਜੀ ਤਿੰਨ ਜੀਅ ਚਲੇ ਗਏ ਆ। ਦੂਜੀ ਅਸੀਂ ਜਿਹੜੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਹਰਜਿੰਦਰ ਸਿੰਘ ਨੇ ਜਾਣ ਬੁੱਝ ਕੇ ਆਪਣਾ ਜੀਵਨ ਖਤਰੇ ਵਿੱਚ ਤੇ ਪਾਉਣਾ ਨਹੀਂ। ਹਾਦਸਾ ਹੋਇਆ ਅਣਜਾਣੇ ਵਿੱਚ, ਉਹ ਕਿਹੜਾ ਚਾਹੁੰਦਾ ਸੀ ਕਿ ਹਾਦਸਾ ਹੋ ਜਾਵੇ, ਪਰ ਜੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਿੱਖ ਨੌਜਵਾਨ ਹੋਣ ਦੇ ਨਾਤੇ ਇੰਨਾ ਇਸ ਕੇਸ ਨੂੰ ਉਛਾਲਿਆ ਗਿਆ, ਇਹ ਕਿਸੇ ਹੋਰ ਧਰਮ ਦੇ ਕਿਸੇ ਕੋਲੋਂ ਇਹ ਹਾਦਸਾ ਵਾਪਰਿਆ ਹੁੰਦਾ ਅਤੇ ਫਿਰ ਵੀ ਕੀ ਉਛਾਲਿਆ ਜਾਂਦਾ ਇੰਨਾ? ਪਹਿਲੀ ਗੱਲ ਤਾਂ ਇਹ। ਅਤੇ ਦੂਜੀ ਗੱਲ ਇਹ ਕਿ ਇੱਕ ਸਿੱਖ ਨੌਜਵਾਨ ਤੋਂ ਬਿਨਾਂ ਪਹਿਲਾਂ ਕਦੇ ਕੋਈ ਹਾਦਸੇ ਨਹੀਂ ਹੋਏ, ਜਿਹੜਾ ਇਸ ਕੇਸ ਨੂੰ ਇਸ ਵੇਲੇ ਅਮਰੀਕਾ ਵਿੱਚ ਉਹ ਰਹਿ ਰਿਹਾ ਅਤੇ ਉਸ ਕੇਸ ਨੂੰ ਇੰਨਾ ਉਛਾਲਿਆ ਜਾ ਰਿਹਾ, ਉਹਦਾ ਕਾਰਨ ਇਹੀ ਹੈ ਲੱਗਦਾ ਕਿ ਜੋ ਭਾਰਤ ਦੇ ਵਾਸੀ ਆ, ਉਹ ਜੋ ਅਮਰੀਕਾ ਨਾਲ ਇਸ ਵੇਲੇ ਭਾਰਤ ਦੇ ਰਿਲੇਸ਼ਨ ਜਿਹੜੇ ਆ ਉਹ ਥੋੜ੍ਹਾ ਸਹੀ ਨਹੀਂ ਚੱਲ ਰਿਹਾ, ਅਤੇ ਇਸ ਕਰਕੇ ਸਿੱਖਾਂ ਨੂੰ ਹੋਰ ਬਦਨਾਮ ਕੀਤਾ ਜਾ ਰਿਹਾ, ਕਿਉਂਕਿ ਹੁਣੇ ਹੁਣੇ ਉੱਥੇ ਖਾਲਿਸਤਾਨ ਰੈਫਰੈਂਡਮ ਹੋਏ ਆ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਉੱਥੇ ਵਿਚਾਰਾਂ ਚੱਲਦੀਆਂ। ਅਤੇ ਉਹਦੇ ਹੀ ਅੱਗੇ ਮੈਂ ਇਹ ਗੱਲ ਹੋਰ ਖੜਨੀ ਚਾਹੁੰਦਾ ਕਿ ਇੱਕ ਮੈਂ ਗੁਰਪਤਵੰਤ ਸਿੰਘ ਪੰਨੂ ਦੀ ਆਪਣਾ ਸੁਣ ਰਿਹਾ ਸੀ ਮੈਂ ਉਹਨਾਂ ਦੀ ਸਟੇਟਮੈਂਟ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਉਹ ਅੰਦਰ ਉਸ ਡਰਾਈਵਰ ਹਰਜਿੰਦਰ ਸਿੰਘ ਨੂੰ ਮਿਲ ਕੇ ਆਏ ਆ, ਉਹਨਾਂ ਨੇ ਮੁਲਾਕਾਤ ਕੀਤੀ ਆ ਉਹਨਾਂ ਦੀ। ਬੜੀ ਵਧੀਆ ਗੱਲ ਆ। ਉਹ ਜਨਰਲ ਹੈਗੇ ਆ ਕੌਂਸਲ ਸਿੱਖ ਫਾਰ ਜਸਟਿਸ ਦੇ, ਚੰਗੀ ਗੱਲ ਆ, ਉਹਨਾਂ ਨੇ ਮੁਲਾਕਾਤ ਕੀਤੀ ਆ। ਅਤੇ ਨਾਲ ਉਹ ਕਹਿ ਰਹੇ ਆ ਕਿ ਸਾਨੂੰ ਰਾਜਨੀਤੀ ਨਹੀਂ ਵਰਤਣੀ ਚਾਹੀਦੀ, ਪਰ ਉਹ ਥੋੜ੍ਹੀ ਜਿਹੀ ਖੁਦ ਆਪ ਰਾ- ਰਾਜਨੀਤੀ ਵਰਤ ਰਹੇ ਆ। ਜਿਹੜਾ ਉਹ ਕਹਿ ਰਿਹਾ ਕਿ ਹਰਜਿੰਦਰ ਸਿੰਘ ਜਿਹੜਾ ਆ ਉਹ ਖਾਲਿਸਤਾਨ ਪੱਖੀ ਆ, ਕੋਈ ਜਾਂ ਤੇ ਹਰਜਿੰਦਰ ਸਿੰਘ ਨੇ ਕੋਈ ਸਟੇਟਮੈਂਟ ਦਿੱਤੀ ਹੈ ਵੀ ਮੈਂ ਖਾਲਿਸਤਾਨ ਪੱਖੀ ਹਾਂ, ਫਿਰ ਤੇ ਆਪਾਂ ਉਹਨੂੰ ਬਾਹਰ ਇਸ ਤਰ੍ਹਾਂ ਬਿਆਨ ਕਰ ਸਕਦੇ ਹਾਂ। ਉਹ ਤੇ ਖੁਦ ਅਜੇ ਘਬਰਾਇਆ ਹੋਇਆ ਅਤੇ ਆਪ ਹੀ ਕਹਿ ਰਿਹਾ ਕਿ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਆ, ਉਹਨਾਂ ਨੂੰ ਅੰਦਰੋਂ ਉਹਨੂੰ ਬੜਾ ਮਹਿਸੂਸ ਹੋ ਰਿਹਾ ਕਿ ਮੈਂ ਇਹ ਕੀ ਕਰ ਬੈਠਾ, ਜਾਂ ਇਹ ਭਾ ਜਿਹੜਾ ਭਾਣਾ ਵਾਪਰਿਆ ਇਹ ਨਹੀਂ ਹੀ ਵਾਪਰਨਾ ਚਾਹੀਦਾ। ਉਹ ਆਪਣੀ ਅਜੇ ਸਾਰੇ ਜੀਵਨ ਦੀ ਜਿਹੜੀ ਉਹਦੀ ਇਹ ਜਿਹੜੀ ਉਹਦੇ ਬਿਪਤਾ ਉਹਦੇ ਗਲ ਪਈ ਆ, ਉਸ ਤੋਂ ਛੁਟਕਾਰਾ ਪਾਉਣ ਲਈ ਉਹ ਵਾਹਿਗੁਰੂ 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 ਵੀ ਕਰ ਰਿਹਾ, ਅਰਦਾਸਾਂ ਵੀ ਕਰ ਰਿਹਾ। ਇਹ ਗੁਰਪਤਵੰਤ ਸਿੰਘ ਪੰਨੂ ਆਪ ਕਹਿ ਰਿਹਾ। ਅਤੇ ਫਿਰ ਉਹਨਾਂ ਨੇ ਉਹ ਨਾਲ ਇਹ ਕਹਿ ਦੇਣਾ ਕਿ ਖਾਲਿਸਤਾਨ ਪੱਖੀ ਆ, ਇਹ ਰਾਜਨੀਤੀ ਨਹੀਂ। ਅਤੇ ਜੇ ਤੁਸੀਂ ਇੱਦਾਂ ਦੀ ਰਾਜਨੀਤੀ ਕਰੋਗੇ ਤਾਂ ਫਿਰ ਇਹ ਸਿਸਟਮ ਜਿਹੜਾ ਕਿਸ ਤਰ੍ਹਾਂ ਚੱਲੂਗਾ? ਉਹ ਸਿੱਖ ਆ, ਨੌਜਵਾਨ ਆ, ਉਹਨੇ ਕੋਈ ਤੁਹਾਨੂੰ ਗਰੰਟੀ ਦਿੱਤੀ ਹੈ ਕਿ ਮੈਂ ਖਾਲਿਸਤਾਨ ਪੱਖੀ ਹਾਂ, ਜਾਂ ਉਹਨੇ ਕੋਈ ਸਟੇਟਮੈਂਟ ਦਿੱਤੀ ਹੋਵੇ ਫਿਰ ਤਾਂ ਆਪਾਂ ਬਾਹਰ ਨਸ਼ਰ ਕਰੀਏ, ਉਹਦੀ ਕੋਈ ਵੀਡੀਓ ਜਾਰੀ ਕਰੋ। ਉਹਨੂੰ ਖਾਲਿਸਤਾਨ ਪੱਖੀ ਕਹਿ ਦੇਣਾ ਗਲਤ ਗੱਲ ਆ। ਠੀਕ ਆ, ਉਹ ਸਿੱਖ ਆ, ਤੁਸੀਂ ਆਪਣਾ ਇਨਸਾਫ ਲੈ ਰਹੇ ਹੋ ਸਿੱਖਾਂ ਵਾਸਤੇ, ਖਾਲਿਸਤਾਨ ਦੀ ਮੰਗ ਕਰ ਰਹੇ ਹੋ, ਪਰ ਉਹ ਤੁਹਾਡਾ ਇੱਕ ਅਲੱਗਾ ਚੈਪਟਰ ਆ। ਇਹ ਜਿਹੜਾ ਚੈਪਟਰ ਆ ਇਸ ਵੇਲੇ ਉਹਦੀ ਜ਼ਿੰਦਗੀ ਦਾ ਸਵਾਲ ਆ, ਅਤੇ ਉਹਨੂੰ ਅਸੀਂ ਖਾਲਿਸਤਾਨ ਪੱਖੀ ਕਹਿ ਦੇਣਾ ਅਤੇ ਫਿਰ ਹੋ ਸਕਦਾ ਸਾਰੇ ਖਾਲਿਸਤਾਨ ਪੱਖੀ ਨਾ ਹੋਣ ਸਿੱਖ ਵੀ, ਅਤੇ ਉਹਦੇ ਉਹਨੂੰ ਜਿਹੜੀ ਸਪੋਰਟ ਮਿਲ ਰਹੀ ਆ ਉਹਦੇ ਉੱਤੇ ਕੋਈ ਅਸਰ ਪੈ ਜੇ। ਕਮ ਸੇ ਕਮ ਇਸ ਵੇਲੇ ਤਾਂ ਇੱਦਾਂ ਦੀ ਰਾਜਨੀਤੀ ਅਸੀਂ ਨਾ ਕਰੀਏ, ਉਹਨੂੰ ਜੇ ਆਪਾਂ ਕੋਈ ਜਸਟਿਸ ਦਿਵਾਉਣਾ ਤਾਂ ਠੀਕ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਡੀ ਕੌਂਸਲ ਵੱਲੋਂ ਇੱਕ ਲੱਖ ਡਾਲਰ ਜਿਹੜਾ ਆ ਉਹ ਜਿਹੜੇ ਤਿੰਨ ਜੀਅ ਗਏ ਆ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੋ ਸਕਦਾ ਉਹਦੇ ਨਾਲ ਥੋੜ੍ਹਾ ਜਿਹਾ ਉਸਦੇ ਕੇਸ ਦੇ ਉੱਤੇ ਅਸਰ ਪਵੇ।
ਪਰ ਨਾਲ ਆਪ ਤੁਸੀਂ ਕਹਿ ਰਹੇ ਹੋ ਕਿ ਇੱਦਾਂ ਦੇ ਕੇਸ ਵਿੱਚ ਰਾਜਨੀਤੀ ਨਹੀਂ ਵਰਤਣੀ ਚਾਹੀਦੀ, ਫਿਰ ਤੁਸੀਂ ਆਪ ਖੁਦ ਰਾਜਨੀਤੀ ਵਰਤੋਗੇ ਅਤੇ ਕਿਸ ਤਰ੍ਹਾਂ ਇਹ ਮਸਲੇ ਹੱਲ ਹੋਣਗੇ? ਕਮ ਸੇ ਕਮ ਇਸ ਵੇਲੇ ਤਾਂ ਇਹ ਮਸ ਮਸਲਾ ਤੁਹਾਨੂੰ ਨਹੀਂ ਹੀ ਉਠਾਉਣਾ ਚਾਹੀਦਾ। ਅਸੀਂ ਧੰਨਵਾਦ ਹਾਂ ਤੁਹਾਡੇ, ਧੰਨਵਾਦੀ ਹਾਂ ਕਿ ਤੁਸੀਂ ਉਹਦੀ ਜਾ ਕੇ ਅੰਦਰ ਮੁਲਾਕਾਤ ਕੀਤੀ ਆ, ਉਹਦੀ ਪੱਗ ਵਾਸਤੇ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਇਹ ਇਸ ਗੱਲੋਂ ਅਸੀਂ ਤੁਹਾਡੇ ਧੰਨਵਾਦੀ ਹਾਂ। ਪਰ ਨਾਲ ਸਾਨੂੰ ਇਸ ਗੱਲ 'ਤੇ ਥੋੜ੍ਹਾ ਜਿਹਾ ਗਿਲਾ ਕਿ ਜਿਹੜਾ ਤੁਸੀਂ ਉਹਨੂੰ ਖਾਲਿਸਤਾਨ ਪੱਖੀ ਅਨਾਊਂਸ ਕਰ ਰਹੇ ਹੋ ਵੀ ਇੱਕ ਸੋਸ਼ਲ ਮੀਡੀਆ 'ਤੇ, ਅਤੇ ਇਹਦੇ ਨਾਲ ਜੇ ਉਹਦਾ ਕੋਈ ਨੁਕਸਾਨ ਹੁੰਦਾ ਉਹ ਤਾਂ ਫਿਰ ਉਹਦੀ ਜ਼ਿੰਮੇਵਾਰੀ ਕੌਣ, ਉਹਦੀ ਭਰਪਾਈ ਕੌਣ ਕਰੂਗਾ? ਤੁਸੀਂ ਜਾਂ ਤਾਂ ਉਹਦੀ ਸਟੇਟਮੈਂਟ ਜਿਹੜੀ ਆ ਉਹ ਨਸ਼ਰ ਕਰੋ ਵੀ ਹਾਂ ਉਹ ਖਾਲਿਸਤਾਨ ਪੱਖੀ ਹੈ ਆ, ਜੇ ਨਹੀਂ ਹੈਗਾ ਤਾਂ ਐਵੇਂ ਕਿਸੇ ਨੂੰ ਖਾਲਿਸਤਾਨ ਦੇ ਨਾਂ ਨਾਲ ਜੋੜ ਦੇਣਾ ਮੇਰੇ ਹਿਸਾਬ ਨਾਲ ਤਾਂ ਇਹ ਚੰਗੀ ਗੱਲ ਨਹੀਂ ਹੈਗੀ। ਉਹ ਠੀਕ ਆ, ਉਹ ਸਿੱਖ ਨੌਜਵਾਨ ਹੈਗਾ ਆ ਅਤੇ ਉਹਦੇ ਨਾਲ ਰਾਜਨੀਤੀ ਤਾਂ ਪਹਿਲਾਂ ਹੀ ਚੱਲ ਰਹੀ ਆ ਕਿ ਅੱਗੇ ਵੀ ਤਾਂ ਹਾਦਸੇ ਹੋਏ ਹੋਣਗੇ ਅਤੇ ਹੋਰ ਅੱਗੇ ਕੀ ਪਤਾ ਕਿਸ ਤਰ੍ਹਾਂ ਦਾ ਮੌ ਸਮਾਂ ਆਉਣਾ। ਆਪਾਂ ਇਹ ਨਹੀਂ ਕਹਿੰਦੇ ਕਿ ਕਰਤਾਰ ਜਾਣਦਾ ਵੀ ਉਹਦੇ ਭਾਣੇ ਵਿੱਚ ਕੀ ਹੋਣਾ, ਅਤੇ ਜੇ ਉਹਦੇ ਕੋਲੋਂ ਹਾਦਸਾ ਹੋ ਗਿਆ ਤਾਂ ਅਸੀਂ ਉਹਦੇ ਨਾਲ ਖੜ੍ਹਨ ਦੀ ਬਜਾਏ, ਹਮਦਰਦੀ ਕਰਨ ਦੀ ਬਜਾਏ ਅਸੀਂ ਕਈ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਖਿਲਾਫ ਪ੍ਰਚਾਰ, ਭੰਡੀ ਪ੍ਰਚਾਰ ਯੇ ਵੋ ਕਰੀ ਜਾਂਦੇ ਹਾਂ। ਉਹ ਇਹ ਸਰਾਸਰ ਗਲਤ ਗੱਲ ਆ। ਉਹ ਜਾਣ ਬੁੱਝ ਕੇ ਤਾਂ ਉਹਨੇ ਕੁਛ ਕੀਤਾ ਨਹੀਂ ਗਾ, ਅਤੇ ਇਸ ਕਰਕੇ ਮੈਂ ਇਹੀ ਚਾਹੁੰਦਾ ਕਹਿਣਾ ਚਾਹੁੰਦਾ ਕਿ ਕਮ ਸੇ ਕਮ ਜੇ ਤੁਸੀਂ ਉਹਦਾ ਪਤਾ ਲੈਣ ਗਏ ਹੋ, ਉਹਦਾ ਸਾਥ ਦੇ ਰਹੇ ਹੋ, ਇੱਕ ਲੱਖ ਡਾਲਰ ਦੀ ਤੁਸੀਂ ਪੇਸ਼ਕਸ਼ ਕੀਤੀ ਹੈ ਇਸ ਜਥੇਬੰਦੀ ਵੱਲੋਂ, ਅਤੇ ਉਹ ਇੱਕ ਸਿੱਖ ਨਾਤੇ ਹੋਣ ਕਰਕੇ ਕੀਤੀ ਹੈ। ਸਿੱਖ ਹੋਣ ਨਾਤੇ ਕਰੋ, ਨਾ ਕਿ ਉਹਨੂੰ ਕੋਈ ਕਿਸੇ ਜਥੇਬੰਦੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ ਕਿ ਜਿਹੜਾ ਉਹ ਜਿਸ ਦੇ ਨਾਲ ਉਹਦੇ ਕੇਸ ਦੇ ਉੱਤੇ ਕੋਈ ਅਸਰ ਪੈ ਜਾਵੇ। ਉਹਦੇ ਯਾਰ ਦੋਸਤ ਜਿਹੜੇ ਆ ਉਹ ਵਕੀਲ ਕਰ ਰਹੇ ਆ, ਤੁਸੀਂ ਗਏ ਹੋ, ਬਹੁਤ ਵਧੀਆ ਕੀਤਾ, ਤੁਸੀਂ ਉਹਦੀ ਹੈਲਪ ਵੀ ਕਰ ਰਹੇ ਹੋ, ਇੱਕ ਲੱਖ ਡਾਲਰ ਦੀ ਪੇਸ਼ਕਸ਼ ਕੀਤੀ ਹੈ ਤੁਸੀਂ, ਚੰਗਾ ਕੀਤਾ, ਪਰ ਨਾਲ ਉਹਨੂੰ ਇਸ ਤਰ੍ਹਾਂ ਦੇ ਨਾ ਨਾ ਪੁਆਇੰਟ ਵਿੱਚ ਫਸਾ ਦਿਓ ਕਿ ਉਹ ਕੱਲ੍ਹ ਨੂੰ ਜਿੱਥੇ ਉਹਦਾ ਕੋਈ ਫਾਇਦਾ ਕਰਦਿਆਂ ਕਰਦਿਆਂ ਅਸੀਂ ਨੁਕਸਾਨ ਕਰ ਲਈਏ। ਸੋ ਮੇਰੀ ਇਹੋ ਹੀ ਇਸ ਵੇਲੇ ਖਾਸ ਕਰਕੇ ਸਾਰੇ ਸਿੱਖ ਜਗਤ ਨੂੰ ਅਪੀਲ ਆ ਕਿ ਅਸੀਂ ਵੱਧ ਤੋਂ ਵੱਧ ਉਹਦੇ ਨਾਲ ਜੁੜੀਏ, ਉਹਦੇ ਨਾਲ ਹਮਦਰਦੀ ਪ੍ਰਗਟ ਕਰੀਏ, ਨਾ ਕਿ ਅਸੀਂ ਕਿਸੇ ਵੀ ਸਿਆਸਤ ਵਿੱਚ, ਰਾਜਨੀਤੀ ਵਿੱਚ ਪਈਏ। ਰਾਜਨੀਤੀ ਜੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਅਗੇਂਸਟ ਹੋ ਰਿਹਾ ਅਤੇ ਜੇ ਅਸੀਂ ਉਹਨੂੰ ਖਾਲਿਸਤਾਨ ਪੱਖੀ ਕਹਿ ਕੇ ਸੋਸ਼ਲ ਮੀਡੀਆ 'ਤੇ ਕੋਸ਼ਿਸ਼ ਕਰਾਂਗੇ ਕੁਛ ਕਹਿਣ ਦੀ, ਤਾਂ ਹੋ ਸਕਦਾ ਫਿਰ ਉਹਦੇ ਨਾਲ ਹੋਰ ਜ਼ਿਆਦਾ ਉਹਦਾ ਜਿਹੜਾ ਆ ਨੁਕਸਾਨ ਹੋਵੇ। ਸੋ ਇਹ ਗੁਰਪਤਵੰਤ ਸਿੰਘ ਪੰਨੂ ਜੀ, ਤੁਸੀਂ ਬੜੇ ਸਿਆਣੇ ਹੋ ਅਤੇ ਕਮ ਸੇ ਕਮ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਤੁਸੀਂ ਉਹਦੀ ਇਮਦਾਦ ਕਰਨ ਗਏ ਹੋ ਅਤੇ ਇਹ ਚੀਜ਼ ਨਾ ਨਾਲ ਤੁਸੀਂ ਨਸ਼ਰ ਕਰੋ ਕਿ ਉਹ ਖਾਲਿਸਤਾਨ ਪੱਖੀ ਆ। ਇਸ ਗੱਲ ਦਾ ਅਜੇ ਕੋਈ ਸਬੂਤ ਤਾਂ ਤੁਹਾਡੇ ਕੋਲ ਹੈ ਨਹੀਂ। ਬਿਨਾਂ ਸਬੂਤ ਤੋਂ ਤੁਸੀਂ ਕਿਸੇ ਨੂੰ ਖਾਲਿਸਤਾਨ ਕਹਿ ਖਾਲਿਸਤਾਨੀ ਕਹਿਣ ਦੇ ਹੱਕਦਾਰ ਨਹੀਂ ਹੋ। ਸੋ ਇਹਨਾਂ ਗੱਲਾਂ ਨਾਲ ਮੈਂ ਸੰਗਤਾਂ ਦੇ ਅੱਗੇ ਪੁਰਜੋਰ ਅਪੀਲ ਕਰਦਾ ਕਿ ਅਸੀਂ ਬਿਨਾਂ ਕਿਸੇ ਰਾਜਨੀਤੀ ਤੋਂ, ਠੀਕ ਆ ਉਹਦੇ ਕੋਲੋਂ ਭਾਣਾ ਵਾਪਰ ਗਿਆ, ਜਿਹੜਾ ਕਰਤਾਰ ਦਾ ਭਾਣਾ ਸੀ ਉਹਦੇ ਵਾਪਰ ਗਿਆ, ਅਤੇ ਅਸੀਂ ਉਸ ਨੌਜਵਾਨ ਦੀ ਜਿੰਨੀ ਇਮਦਾਦ ਕਰ ਸਕਦੇ ਹਾਂ, ਉਸ ਅਕਾਲ ਪੁਰਖ ਅੱਗੇ ਅਰਦਾਸਾਂ ਕਰ ਸਕਦੇ ਹਾਂ ਕਿ ਉਹਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ ਉਹ ਕੁਛ ਉਹਨੂੰ ਕੁਛ ਰਾਹਤ ਮਿਲੇ। ਉਹਨੇ ਇਹ ਜਾਣਬੁੱਝ ਕੇ ਨਹੀਂ ਕੀਤਾ ਅਤੇ ਨਾ ਹੀ ਇਹਨੂੰ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਇੰਨਾ ਭੰਡੀ ਪ੍ਰਚਾਰ ਕਰੀਏ। ਸਾਰੇ ਧਰਮਾਂ ਦੇ ਵਿੱਚੋਂ ਕਿਸੇ ਵੀ ਕੋਲੋਂ ਵੀ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਆ ਉਹ ਵਾਪਰ ਸਕਦਾ ਹੈ। ਸੋ ਮੇਰੀ ਇੰਨੀ ਕੁ ਅਪੀਲ ਹੀ ਸਿੱਖ ਜਗਤ ਨੂੰ ਅਤੇ ਖਾਸ ਕਰਕੇ ਭਾਰਤ ਦੇ ਵਾਸੀਆਂ ਨੂੰ ਕਿ ਅਸੀਂ ਜੇ ਕੋਈ ਅਮਰੀਕਾ ਵਿੱਚ ਸਿੱਖ ਰਹਿੰਦਾ ਤਾਂ ਉਹਨੂੰ ਸਿਰਫ ਸਿੱਖ ਨਾ ਸਮਝੀਏ। ਗਿਆ ਤਾਂ ਉਹ ਭਾਰਤ ਵਿੱਚੋਂ ਹੀ ਹੈ ਨਾ, ਅਤੇ ਹੈ ਤਾਂ ਬੈਕਗਰਾਊਂਡ 'ਤੇ ਉਹਦੀ ਭਾਰਤ ਵਾਸੀ ਆ ਨਾ, ਅਤੇ ਫਿਰ ਸਾਨੂੰ ਸਾਰਿਆਂ ਨੂੰ ਮਤਲਬ ਇੱਕ ਸਿੱਖ ਨਾ ਹੋਣ ਦੇ ਨਾਤੇ ਨਹੀਂ, ਉਹਨੂੰ ਭਾਰਤ ਵਾਸੀ ਹੋਣ ਦੇ ਨਾਤੇ ਉਹਦੀ ਜਿਹੜੀ ਹੈਲਪ ਕਰਨੀ ਚਾਹੀਦੀ ਆ। ਸੋ ਇਸ ਕਰਕੇ ਆਪਾਂ ਨੂੰ ਰਲ ਮਿਲ ਕੇ, ਇਹ ਨਹੀਂ ਪਈ ਇੱਕ ਜੇ ਸਿੱਖ ਆ ਤਾਂ ਉਹਨੂੰ ਅਸੀਂ ਖਾਲਿਸਤਾਨੀ ਕਹਿ ਦਈਏ ਜਾਂ ਇੱਕ ਸਿੱਖ ਜਿਹੜੇ ਆ ਉਹ ਭਾਰਤ ਦੇ ਵਾਸੀ ਨਹੀਂ ਹੈਗੇ। ਇਸ ਵੇਲੇ ਅਜੇ ਤੱਕ ਭਾਰਤ ਦੇ ਵਾਸੀ ਆ, ਜਿਸ ਦਿਨ ਖਾਲਿਸਤਾਨ ਬਣੂਗਾ ਉਦੋਂ ਦੇਖੀ ਜਾਊਗੀ। ਜਿੰਨਾ ਚਿਰ ਭਾਰਤ ਦੇ ਵਿੱਚ ਵੱਸਦੇ ਜਿਹੜੇ ਸਿੱਖ ਆ ਉਹ ਭਾਰਤ ਦੇ ਵਾਸੀ ਆ ਅਤੇ ਉਹਨਾਂ ਦੇ ਨਾਲ ਹਰ ਇੱਕ ਨੂੰ ਹਮਦਰਦੀ ਹੋਣੀ ਚਾਹੀਦੀ ਆ ਜੇ ਅਸੀਂ ਪ੍ਰੇਮ ਪਿਆਰ ਨਾਲ ਰਹਿਣਾ ਚਾਹੁੰਦੇ ਹਾਂ। ਤੇ ਸੋ ਇਹਨਾਂ ਗੱਲਾਂ ਨਾਲ ਮੈਂ ਮਾਫੀ ਚਾਹੁੰਦਾ, ਜੇ ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ ਤਾਂ ਸੰਗਤ ਦੇ ਅੱਗੇ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਭੁੱਲ ਚੁੱਕ ਦੀ ਮਾਫੀ ਦੇਣੀ। ਪਰ ਆਪਾਂ ਜਿੰਨਾ ਹੋ ਸਕੀਏ ਆਪਾਂ ਜੋ ਗੁਰੂ ਨਾਨਕ ਦਾ ਉਪਦੇਸ਼ ਆ ਕਿ ਸਾਨੂੰ ਭਾਈਚਾਰਾ ਸਾਂਝ ਇਹ ਬਣਾ ਕੇ ਰੱਖਣੀ ਚਾਹੀਦੀ ਹੈ ਅਤੇ ਉਹਦੇ ਉੱਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਸਾਨੂੰ ਧੰਨ ਧੰਨ Guru Granth ਸਾਹਿਬ ਜੀ ਦਾ ਉਪਦੇਸ਼ ਜਿਹੜਾ ਆ ਉਹਨੂੰ ਜਗਤ ਦੇ ਵਿੱਚ ਵਿਚਾਰਨੀ ਚਾਹੀਦਾ, ਉਪਦੇਸ਼ ਕਰਨਾ ਚਾਹੀਦਾ, ਪ੍ਰਚਾਰ ਕਰਨਾ ਚਾਹੀਦਾ। ਸੋ ਆਪਾਂ ਵੰਡੀਆਂ ਨਾ ਪਾਈਏ ਇਸ ਤਰ੍ਹਾਂ, ਅਜੇ ਜਦੋਂ ਹੋਊਗਾ ਵੇਖੀ ਜਾਊਗੀ। ਪਹਿਲਾਂ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੀਏ, ਜਿਹੜਾ ਮੁਸੀਬਤ ਵਿੱਚ ਫਸਿਆ ਅਤੇ ਉਹਨੂੰ ਅਸੀਂ ਹੋਰ ਕਿਸੇ ਮੁਸੀਬਤ ਵਿੱਚ ਨਾ ਫਸਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।